ਫਿਲਹਾਲ ਸਿਆਸੀ ਗਲਿਆਰਿਆਂ ਦੇ ਵਿੱਚ ਪੰਥ ਦੀ ਚਰਚਾ ਹੈ ਔਰ ਪੰਥ ਨੂੰ ਉਤਾਂਹ ਚੱਕਣ ਵਾਸਤੇ ਪੰਜਾਬ ਦੀ ਸਿਆਸਤ ਹੁਣ ਵੱਖਰੇ ਵੱਖਰੇ ਏਰੀਆਜ਼ ਦੇ ਵਿੱਚ, ਵੱਖਰੇ ਵੱਖਰੇ ਹਲਕਿਆਂ ਦੇ ਵਿੱਚ ਉਭਾਰ ਉਠਾਉਂਦੀ ਨਜ਼ਰ ਆ ਰਹੀ ਹੈ। ਉਹਨਾਂ ਦੇ ਵਿੱਚੋਂ ਫਰੀਦਕੋਟ ਦੀ ਧਰਤੀ ਦੇ ਉੱਤੇ ਵੀ ਇੱਕ ਇਹੋ ਜਿਹਾ ਸ਼ਖਸ ਖੜਿਆ ਹੈ। ਫਰੀਦਕੋਟ ਦੀ ਧਰਤੀ ਤੋਂ ਆਜ਼ਾਦ ਉਮੀਦਵਾਰ ਨੇ ਸਰਬਜੀਤ ਸਿੰਘ ਖਾਲਸਾ, ਸ਼ਹੀਦ ਬੇਅੰਤ ਸਿੰਘ ਦੇ ਪੁੱਤਰ ਨੇ ਔਰ ਚੋਣ ਪ੍ਰਚਾਰ ਦੇ ਵਿੱਚ ਨਿੱਤਰੇ ਹੋਏ ਨੇ, ਲਗਾਤਾਰ ਪ੍ਰਚਾਰ ਜਿਹੜਾ ਉਹ ਕਰਦੇ ਨਜ਼ਰ ਆ ਰਹੇ ਨੇ, ਪਰ ਉਹਨਾਂ ਦੀ ਸਪੋਰਟ ਜਿਹੜੀ ਹੈ ਉਹ ਪੰਥ ਉਚੇਚੇ ਤੌਰ ਤੇ ਕਰਦਾ ਨਜ਼ਰ ਆ ਰਿਹਾ। ਪੰਥ ਦੇ ਵੱਲੋਂ ਉਹਨਾਂ ਦੀ ਸਪੋਰਟ ਕੀਤੀ ਜਾ ਰਹੀ ਹੈ, ਖਾਸ ਕਰਕੇ ਉਹਨਾਂ ਦੇ ਹੱਕ ਦੇ ਵਿੱਚ ਖੜਿਆ ਜਾ ਰਿਹਾ ਔਰ ਉਸੇ ਸਪੋਰਟ ਦੇ ਵਿੱਚ, ਉਹਨਾਂ ਦੇ ਸਮਰਥਨ ਦੇ ਵਿੱਚ ਆਏ ਨੇ ਕੰਵਰ ਚੜ੍ਹਤ ਸਿੰਘ। ਦਰਅਸਲ ਸੰਤ ਗਿਆਨੀ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਪੋਤਰੇ ਨੇ। ਇਹ ਪਰਿਵਾਰ ਇੱਕ ਇਤਿਹਾਸਕ ਪਰਿਵਾਰ ਹੈ ਔਰ ਭਿੰਡਰਾਂਵਾਲੇ ਸੰਤਾਂ ਦੇ ਨਾਲ ਜੁੜਿਆ ਹੋਇਆ ਪਰਿਵਾਰ ਹੈ। ਉਹ ਭਾਵੇਂ ਕਰਤਾਰ ਸਿੰਘ ਭਿੰਡਰਾਂਵਾਲੇ ਹੋਣ ਜਾਂ ਫਿਰ ਜਰਨੈਲ ਸਿੰਘ ਭਿੰਡਰਾਂਵਾਲੇ ਹੋਣ, ਦੋਵਾਂ ਦੇ ਨਾਲ ਤਾਲੁਕਾਤ ਇਹਨਾਂ ਦੇ ਪਰਿਵਾਰ ਦਾ ਰਿਹਾ ਹੈ। ਭਾਈ ਮਨਜੀਤ ਸਿੰਘ ਦੇ ਸੁਪੁੱਤਰ ਨੇ ਕੰਵਰ ਚੜ੍ਹਤ ਸਿੰਘ ਔਰ ਭਾਈ ਮਨਜੀਤ ਸਿੰਘ ਹਰ ਕੋਈ ਜਾਣਦਾ ਕਿ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ ਪੁੱਤਰ ਨੇ। 1984 ਦੇ ਵਿੱਚ ਜੋ ਕੁਝ ਹੋਇਆ ਉਹ ਸਾਰਾ ਕੁਝ ਉਹਨਾਂ ਦੇ ਭਰਾ ਅਮਰੀਕ ਸਿੰਘ ਨੇ ਆਪਣੀ ਹੱਡੀਂ ਹੰਢਾਇਆ। ਅਮਰੀਕ ਸਿੰਘ ਉਸ ਵੇਲੇ ਸ਼ਹਾਦਤ ਪਾ ਜਾਂਦੇ ਨੇ ਔਰ ਦੂਜੇ ਪਾਸੇ ਉਹਨਾਂ ਦੇ ਭਰਾ ਭਾਈ ਮਨਜੀਤ ਸਿੰਘ ਉਹ ਉਸ ਤੋਂ ਬਾਅਦ ਐਸਜੀਪੀਸੀ ਚਲੇ ਜਾਂਦੇ ਨੇ, ਐਸਜੀਪੀਸੀ ਦਾ ਇੱਕ ਹਿੱਸਾ ਬਣ ਜਾਂਦੇ ਨੇ, ਮੈਂਬਰ ਬਣ ਜਾਂਦੇ ਨੇ। ਖੈਰ, ਐਸਜੀਪੀਸੀ 'ਚ ਰਹਿੰਦਿਆਂ ਰਹਿੰਦਿਆਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਬੁਨਿਆਦੀ ਜਿਹੜੀ ਉਹਨਾਂ ਦੀ ਪ੍ਰਧਾਨਗੀ ਸੀ ਉਸ ਤੋਂ ਅਸਤੀਫਾ ਦੇ ਦਿੱਤਾ ਔਰ ਦੂਜੇ ਪਾਸੇ ਉਹਨਾਂ ਦਾ ਜਿਹੜਾ ਸੁਪੁੱਤਰ ਹੈ, ਯਾਨੀ ਕਿ ਭਾਈ ਮਨਜੀਤ ਸਿੰਘ ਦਾ ਜਿਹੜਾ ਸੁਪੁੱਤਰ ਕੰਵਰ ਚੜ੍ਹਤ ਸਿੰਘ, ਉਹ ਲਗਾਤਾਰ ਜੋ ਕਿ ਪੰਥਕ ਗਤੀਵਿਧੀਆਂ ਦੇ ਵਿੱਚ ਜੂਝਦੇ ਰਹਿੰਦੇ ਨੇ, ਉਹ ਹੁਣ ਸਰਬਜੀਤ ਸਿੰਘ ਖਾਲਸਾ ਦੇ ਸਪੋਰਟ ਦੇ ਵਿੱਚ ਆ ਗਏ ਨੇ। ਉਹਨਾਂ ਨੇ ਰੋਡ ਸ਼ੋਅ ਕੀਤਾ ਭਾਈ ਸਰਬਜੀਤ ਸਿੰਘ ਖਾਲਸਾ ਦੀ ਸਪੋਰਟ ਦੇ ਵਿੱਚ ਔਰ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਚੜ੍ਹ ਕੇ ਵੋਟਾਂ ਪਾਈਆਂ ਜਾਣ। ਪੰਥਕ ਤੌਰ ਦੇ ਉੱਤੇ ਜਿਹੜਾ ਉਭਾਰ ਉੱਭਰਦਾ ਨਜ਼ਰ ਆ ਰਿਹਾ ਉਸ ਦਾ ਇੱਕ ਮੁਜੱਸਮਾ ਦੇਖਣ ਨੂੰ ਮਿਲਿਆ। ਆਖਰ ਆਪਣੇ ਰੋਡ ਸ਼ੋਅ ਦੇ ਵਿੱਚ ਕੀ ਬੋਲੇ ਨੇ, ਆਓ ਸੁਣਦੇ ਹਾਂ।
ਯੋਗ ਪਰਮ ਸਨਮਾਨਯੋਗ ਫਰੀਦਕੋਟ ਵਾਲਿਓ, ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨ ਬਹੁਤ ਖੁਸ਼ ਹੋਇਆ ਕਿ ਇਹ ਤੁਹਾਡਾ ਸੰਗਤਾਂ ਦਾ, ਉਹਨਾਂ ਦੇ ਸ਼ਹੀਦਾਂ ਪ੍ਰਤੀ ਪਿਆਰ ਵੇਖ ਕੇ, ਅਕਾਲ ਤਖਤ ਦੀ ਆਨ ਸ਼ਾਨ ਵਾਸਤੇ ਜਿਨ੍ਹਾਂ ਨੇ ਆਪਣਾ ਆਪ ਨਿਛਾਵਰ ਕੀਤਾ, ਉਹਨਾਂ ਦੇ ਤੁਸੀਂ ਸਮਰਥਕ ਬਣ ਕੇ ਜੋ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ, ਇਸ ਕਰਕੇ ਬਹੁਤ ਹੀ ਖੁਸ਼ੀ ਵਾਲਾ, ਪੰਥ ਨੂੰ ਬਹੁਤ ਵੱਡੀ ਵਧਾਈ ਆ ਕਿ ਜਿਹੜੇ ਸਾਰੇ ਪਾਰਟੀ ਬਾਜੀ ਧੜੇਬਾਜੀ ਤੋਂ ਉੱਪਰ ਉੱਠ ਕੇ ਸਾਥ ਸਹਿਯੋਗ ਦੇ ਰਹੇ ਆ। ਤੇ ਤੁਹਾਡੇ ਚਰਨਾਂ 'ਚ ਅਪੀਲ ਆ ਕਿ ਸਾਰੇ ਪੰਜਾਬੀਆਂ ਦੇ ਚ ਕਿ ਇਹ ਮੁਹਿੰਮ 'ਚ ਵੱਧ ਤੋਂ ਵੱਧ ਹਿੱਸਾ ਪਾਓ ਤੇ ਇਹਨਾਂ ਨੂੰ ਕਾਮਯਾਬ ਬਣਾਓ ਤੇ ਆਪਣੀ ਜੋ ਪੰਜਾਬ ਦੀ ਸ਼ਾਨ, ਅਕਾਲ ਤਖਤ ਦੀ ਸ਼ਾਨ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਬਾਪੂ ਜੀ ਦਾ ਧੰਨਵਾਦ। ਬਾਪੂ ਜੀ ਵਿਸ਼ੇਸ਼ ਤੌਰ ਤੇ ਵੱਡੇ ਪ੍ਰੋਗਰਾਮ ਤੋਂ ਛੱਡ ਕੇ ਆਏ ਨੇ, ਉਹਨਾਂ ਦਾ ਦਿਲ ਟੁੰਬਿਆ ਕਿ ਮੈਂ ਸਰਬਜੀਤ ਸਿੰਘ ਖਾਲਸਾ ਦੇ ਹੱਕ ਜਾਵਾਂ। ਹੁਣ ਮੈਂ ਬੇਨਤੀ ਕਰਾਂ, 2-4 ਮਿੰਟ ਲਈ ਭਾਈ ਸਾਹਿਬ ਦੇ ਵਿਚਾਰ ਸੁਣ ਲਓ। ਬੀਬੀ ਪਰਮਜੀਤ ਕੌਰ ਜੀ ਖਾਲੜਾ ਜੀ ਬੋਲ ਰਹੇ ਨੇ, ਉਹਨਾਂ ਦੇ ਵਿਚਾਰ ਸੁਣਨੇ ਬਹੁਤ ਜ਼ਰੂਰੀ ਨੇ। ਆਓ ਬੀਬੀ ਪਰਮਜੀਤ ਕੌਰ ਜੀ ਖਾਲੜਾ, ਜਿਹੜੇ ਕੌਮ ਦੀ ਵੱਡੀ ਸ਼ਖਸੀਅਤ ਨੇ ਅੱਜ, ਉਹ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ।
ਖਾਲਸਾ ਜੀ, ਅੱਜ ਆਪਾਂ ਪੰਥ ਪੰਜਾਬ ਦੇ ਲਈ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਹਾਂ। ਤੇ ਆਪਾਂ ਅੱਜ ਮੈਂ ਇਹ ਨਹੀਂ ਕਹਿੰਦੀ ਕਿ ਮੈਂ ਸਰਬਜੀਤ ਨੂੰ ਸਮਰਥਨ ਦੇਣ ਆਈ ਹਾਂ, ਮੈਂ ਤੁਹਾਡਾ ਸਮਰਥਨ ਲੈਣ ਆਈ ਹਾਂ, ਕਿਉਂਕਿ ਟਾਈਮ ਦੀ ਸ਼ਾਰਟੇਜ ਕਰਕੇ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਇਹ ਜੰਗ ਨੇਕੀ ਤੇ ਬਦੀ ਦੀ ਆ। ਆਪਾਂ ਇਸ ਜੰਗ ਨੂੰ ਹਰ ਹਾਲਤ ਜਿੱਤਣਾ ਹੈ। ਇਹ ਅਣਖਾਂ ਦੀ ਲੜਾਈ ਹੈ, ਇਹ ਗਲੀਆਂ ਨਾਲੀਆਂ ਦੀ ਲੜਾਈ ਨਹੀਂ ਹੈ। ਇਹ ਅਣਖ ਤੇ ਇੱਜ਼ਤ ਤੇ ਗੈਰਤ ਦੀ ਲੜਾਈ ਹੈ। ਆਪਣੇ ਇੱਕ ਪਾਸੇ ਜਿਹੜੇ ਕਲਾਕਾਰ ਖੜੇ ਆ, ਆਪਾਂ ਕਲਾਕਾਰਾਂ ਤੋਂ ਕੀ ਲੈਣਾ? ਆਪਾਂ ਨੂੰ ਜਿਹੜੀ ਇੱਜ਼ਤ ਮਾਨ ਜਿਹੜਾ ਇਸ ਕੌਮ ਨੂੰ ਦਿੱਤਾ ਹੈ, ਉਹ ਭਾਈ ਬੇਅੰਤ ਸਿੰਘ ਨੇ ਦਿੱਤਾ ਹੈ, ਸਤਵੰਤ ਸਿੰਘ ਨੇ ਦਿੱਤਾ ਹੈ, ਹੋਰ ਯੋਧਿਆਂ ਨੇ ਦਿੱਤਾ ਹੈ। ਸਾਨੂੰ ਉਹਨਾਂ ਦੇ ਮਾਨ ਸਨਮਾਨ ਦੇ ਵਿੱਚ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਭਾਈ ਸਰਬਜੀਤ ਸਿੰਘ ਨੂੰ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਣੀ ਹਮਾਇਤ ਹੀ ਨਹੀਂ ਦੇਣੀ, ਆਪਣੀ ਹਰ ਤਰ੍ਹਾਂ ਦੀ ਹਿੰਮਤ ਕਰਨੀ ਹੈ। ਇੱਕ ਇੱਕ ਵੋਟ ਨਹੀਂ, ਕਈ ਕਈ ਵੋਟਾਂ ਤੁਸੀਂ ਭੁਗਤਾਉਣੀਆਂ। ਮੇਰੀ ਇਹੋ ਹੀ ਬੇਨਤੀ ਹੈ ਕਿ ਆਪਾਂ ਇਸ ਗੱਲ ਪਿੱਛੇ ਨਹੀਂ ਰਹਿਣਾ, ਨਿਬੇੜਾ ਵੀ ਕਰ ਦੇਣਾ। ਹੁਣ ਪੰਥ ਅਸਲੀ ਕਿਹੜਾ ਤੇ ਨਕਲੀ ਕਿਹੜਾ, ਇਹ ਵੀ ਇੱਕ ਬਹੁਤ ਵੱਡਾ ਚੈਲੰਜ ਹੈ ਸਾਨੂੰ। ਬਸ ਮੈਨੂੰ ਇੰਨਾ ਹੀ ਦੱਸ ਦਿਓ ਵੀ ਵੋਟਾਂ ਖੁੱਲ੍ਹ ਕੇ ਪਾਓਗੇ? ਮਾਹੌਲ ਬਦਲ ਰਿਹਾ ਹੈ, ਪੰਜਾਬ ਦਾ ਮਾਹੌਲ ਬਦਲ ਰਿਹਾ ਹੈ, ਸਿਆਸਤ ਬਦਲ ਰਹੀ ਹੈ। ਇਹ ਧੋਖੇਬਾਜ਼ ਠੱਗ ਜਿਹੜੇ ਜੇ ਸਾਨੂੰ ਚਿੰਬੜੇ ਹੋਏ, ਇਹਨਾਂ ਨੂੰ ਆਪਾਂ ਗਲੋਂ ਲਾਹੁਣਾ, ਪੰਜਾਬ ਦੀ ਨਵੀਂ ਸਫਾਬੰਦੀ ਕਰਨੀ ਆ ਆਪਾਂ। 2027 ਦੇ ਵਿੱਚ ਸਾਰਾ ਮਾਹੌਲ ਚੇਂਜ ਹੋ ਜਾਊਗਾ। ਸਾਨੂੰ ਚੰਗਾ ਇਨਸਾਫ ਵਾਲਾ ਚਾਹੀਦਾ ਸਿਸਟਮ। ਅਸੀਂ ਸਿਸਟਮ ਨੂੰ ਚੇਂਜ ਕਰਨ ਆਏ ਹਾਂ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਨਾ ਕਿਸੇ ਜਾਤ ਨਾਲ, ਨਾ ਪਾਤ ਨਾਲ। ਸਾਡਾ ਤਾਂ ਧਰਮ ਹੀ ਜਿਹੜਾ ਹੈਗਾ ਮਨੁੱਖਤਾ ਦਾ ਧਰਮ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਚੋਣ ਮੈਨੀਫੈਸਟੋ ਮੰਨਦੇ ਹਾਂ। ਮੈਨੂੰ ਕਿਹਾ ਜਾ ਰਿਹਾ ਕਿ ਤੁਸੀਂ ਚੋਣ ਮੈਨੀਫੈਸਟੋ ਲਾਗੂ ਕਿਉਂ ਨਹੀਂ ਕਰਦੇ, ਤੇ ਸਾਡਾ ਇੱਕੋ ਹੀ ਜਵਾਬ ਹੈ ਕਿ ਸਾਡਾ ਚੋਣ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਹੈ। ਅਸੀਂ ਸਾਰੀ ਸੇਧ ਉੱਥੋਂ ਲੈਣੀ ਹੈ ਤੇ ਪੰਥ ਭਲਾਈ ਦੀ ਗੱਲ ਕਰਨੀ ਹੈ। ਪੰਜਾਬ ਨੂੰ ਅੱਗੇ ਲਿਆਉਣ ਵਾਲਾ ਕੋਈ ਵੀ ਕਰ ਸਕਦਾ, ਇਹੋ ਹੀ ਮੇਰੀ ਬੇਨਤੀ ਹੈ।
Subscribe to One India channel and never miss an update.